ਉਹ ਕਦੇ ਵੀ ਪਉ ਲੋੜ ਆਪ ਇਹ ਜੀ ਕੰਮ ਲੈ ਕੇ ਨਹੀਂ ਆਇਆ ਜਦੋਂ ਆਏ ਉਹ ਆਪਣੇ ਹਲਕੇ ਦਾ ਕੰਮ ਲੈ ਕੇ ਆਏ ਸਾਡੇ ਮਾਈਕਸੀ ਸਾਡੀਆਂ ਲਾਈਟਾਂ ਸਾਡੀਆਂ ਸੜਕਾਂ ਟ੍ਰਿਪੌਟ ਸਾਡਾ ਹਸਪਤਾਲ ਪਾਣੀ ਦੀ ਨਹੀਂ ਨਾ ਮਰਵਾ ਰਹੇ ਜੀ ਨਹੀਂ ਹੈ ਉਹ ਆਦ ਲੱਗਿਆ ਭਾਈ ਮਸਲੇ ਹੱਲ ਕਰ ਲਈ ਤਤਪਾ ਰਹਿੰਦੇ ਸੀ ਹਸਨੁਖ ਸ਼ਾਸਤਰੀ ਇਹ ਚਾਨਕ ਉਹਨਾਂ ਦਾ ਚਲੇ ਗਿਆ ਕੱਲੀ ਆਮ ਆਦਮੀ ਪਾਰਟੀ ਲਈ ਨਹੀਂ ਥੋੜਾ ਜਿਹਾ ਉੱਪਰ ਪਾਸੀ ਲਈ ਉਹਨੇ ਯਾਰ ਤੋਂ ਸਾਰਿਆਂ ਦੀ ਵਾਇਟ ਖਰਾਬ ਕਰ ਦਿੱਤੀ ਮਾਈਕ ਕਰਦੇ ਕਰਦੇ ਨੇ ਕਿੱਥੇ ਖੜੇ ਹੋਣੇ ਖੜੇ ਰੋ ਪਰਮਾਤਮਾ ਕੈਮਰੇ ਨੂੰ ਸਟਾਰਟ ਕਰਾਉਂਦੇ ਆ ਇੱਥੋਂ ਰੱਖ ਚਰਨਾਚ ਨਿਵਾਸ ਪੱਖੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਪਾਣਾ ਮੰਨਣ ਦਾ ਭਲ ਬਖਸ਼ੀ ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਉਹ ਚਾਰ ਵਾਰ ਕੌਂਸਲ ਵੀ ਬੋਸਲਰ ਵੀ ਰਹੇ ਫਿਰ ਐਮਐਲਏ ਵੀ ਬਹੁਤ ਭਾਰੀ ਕਿਰਤੀ ਬੋਟਾ ਲੈ ਕੇ ਜੀ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ ਜਦੋਂ ਮੈਂ ਸੈਟ ਜਦੋਂ ਮੈਨੂੰ ਮਿਲਦੇ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਆਉਂਦੇ ਸੀ ਉਹ ਸਿਰਫ ਲੋਕਾਂ ਦੇ ਹਲਕੇ ਜਿਹੇ ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀ ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਮੇਰੀ ਲੋਕਾਂ ਦੇ ਬਿਲਾਚ ਵੀ ਬਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ ਸਾਡੇ ਤੋਂ ਵਿਛੜ ਗਿਆ ਸੀਐਮ ਸਰ ਸਰ ਲਾਸਟ ਤੇ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ ਕਿਹੜੀ ਗੱਲ ਹੋਈ ਜਦੋਂ ਕਾਰਪੋਰੇਸ਼ਨ ਦੀਆਂ ਚੋਣਾਂ ਚੱਲ ਰਹੀਆਂ ਸੀ ਉਦੋਂ ਮੈਂ ਇੱਥੇ ਆਇਆ ਸੀ ਜੀ ਕੁਮਾਰ ਮੰਡੀ ਜੀ ਉਹ ਪ੍ਰਵਾਸ ਸమేਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ ਮੈਨੂੰ ਉਡੀ ਵੀਡੀਓ ਕੈਮਰੇ ਤੇ ਕੈਦ ਹੋਉਂਦੀ ਨਹੀਂ ਹੈ। ਬਾਤ ਫੋਨ ਤੇ ਹਮੇਸ਼ਾ ਕਲੂੰਦੀ ਰਹਿੰਦੀ ਸੀ ਕੋਈ ਨਾ ਕੋਈ ਕੰਮ ਕੋਈ ਕੰਦੂੰਸੀ ਕੰਮ ਲਈ ਉਹ ਪ੍ਰਸ਼ਾਸਨ ਨਾਲ ਗੱਲ ਕਰਨ ਲਈ। ਹਾਂ ਮੈਂ ਅਸੇ ਹੀ ਕਹੂੰਗਾ ਕਿ ਪ੍ਰਮਾਤਮਾ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਬਖਸ਼ੇ। ਔਰ ਸਾਡੀ ਪਾਰਟੀ ਲਈ ਕਹਾਂਗੇ ਸੱਚੇ ਚਲੇ ਜਾਣਾ। ਜਿਹੜਾ ਲੋਕਪੱਖੀ ਸੀ ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇंदे ਆਏ ਨੇ। ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ। ਜਿਵੇਂ ਤੇਰੇ ਲੱਗਦਾ ਅਭਿੰਦਰ ਵੀ ਪਾਵੇਂ ਵਿਚਾਰਕ ਮਤ ਪੇਤ ਕਈ ਵਾਰੀ ਹੋ ਜਾਂਦੇ ਨੇ ਉੱਧਰ ਉੱਧਰ ਪਾਰਟੀਆਂ ਨਾਲ ਪਰ ਅੱਜ ਸਾਰਿਆਂ ਦਾ ਇੱਥੇ ਆਉਣਾ ਆ ਕਿਸ਼ੋਰ ਸ਼ਰਧਾਂਜਲੀ ਦੇਣੀ ਫੁੱਲ ਪੇਟ ਕਰਨੇ ਉਹ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ ਸਾਰਿਆਂ ਨਾਲ ਬਿੜਾ ਕੇ ਰੱਖਦੇ ਸੀ। ਅਚਾਨਕ ਇਸ ਤਰ੍ਹਾਂ ਦੇ ਕੋ ਜਾਣਾ ਹਰੇਕ ਨੇ ਆ ਪਰ ਵਕਤ ਤੂੰ ਪਹਿਲਾਂ ਚਲੇ ਜਾਣਾ ਇਹਦਾ ਬਹੁਤ ਦੁੱਖ ਹੁੰਦਾ ਹੈ ਸਰ ਔਰ ਹਮੇਸ਼ਾ ਸਾਡੇ ਪਿਆਰ ਚੋ ਵਾਸਤ